ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਸੁ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਇ। ਹੋਵੈ ਸਿਫਤ ਖਸਮ ਦੀ, ਨੂਰ ਅਰਸ਼ੋਂ ਕੁਰਸੋਂ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੇ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵਿਸਾਹੋ। ਜੈਤਸਰੀ ਮਹੱਲਾ ਪੰਜਵਾਂ। ਕੋਈ ਜਨ ਹਰਿ ਸਿਉ ਦੇਵੈ ਜੋਰ, ਚਰਨ ਗਹਉ ਬਕੋ ਸਭ ਰਸਨਾ, ਦੀਜੈ ਪ੍ਰਾਣ ਅਕੋਰ। ਕੋਈ ਜਨ ਹਰਿ ਸਿਉ ਦੇਵੈ ਜੋਰ, ਚਰਨ ਗਹਉ ਬਕੋ ਸਭ ਰਸਨਾ, ਦੀਜੈ ਪ੍ਰਾਣ ਅਕੋਰ। ਰਹਾਉ। ਮਨ ਤਨ ਨਿਰਮਲ ਕਰਤ ਕਿਆਰ, ਹਰ ਸਿੰਚੇ ਸੁਧਾ ਸੰਜੋਰ। ਯੋ ਰਸ ਮੈ ਮਗਨ ਹੋਤ ਕਿਰਪਾ ਤੇ, ਮਹਾ ਬਿਖਿਆ ਤੇ ਦੂਰ। ਆਇਓ ਸ਼ਰਨ ਦੀਨ ਦੁਖ ਭੰਜਨ, ਚਿਤਵੋ ਤੁਮਰੀ ਓਰ। ਅਭੈ ਪਦ ਦਾਨ ਸਿਮਰਨ ਸੁਆਮੀ ਕੋ, ਪ੍ਰਭ ਨਾਨਕ ਬੰਧਨ ਛੋਰ। ਆਇਓ ਸ਼ਰਨ ਦੀਨ ਦੁਖ ਭੰਜਨ, ਚਿਤਵੋ ਤੁਮਰੀ ਓਰ। ਅਭੈ ਪਦ ਦਾਨ ਸਿਮਰਨ ਸੁਆਮੀ ਕੋ, ਪ੍ਰਭ ਨਾਨਕ ਬੰਧਨ ਛੋਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਜੈਤਸਰੀ ਰਾਗ ਸ਼ਾਂਤੀ ਦੇ ਪੁੰਜ, ਸ਼ਹੀਦਾਂ ਦੇ ਸਰਤਾਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਹੁਕਮ ਬਖਸ਼ਿਸ਼ ਕਰਦੇ ਨੇ, ਕੋਈ ਜਨ ਹਰ ਸਿਉ ਦੇਵੇ ਜੋੜ। ਚਰਨ ਗਹੋਂ ਬਕੋਂ ਸੁਭ ਰਸਨਾ, ਦੀਜੈ ਪ੍ਰਾਨ ਅਕੋਰ ਰਹਾਉ। ਤੇ ਕਰਕੇ ਵੀ ਵਿਖਾਇਆ ਸੱਚ ਹੈ ਉਹਨਾਂ ਨੇ। ਕਹਿੰਦੇ ਕੋਈ ਐਸਾ ਸੱਜਣ ਮਿਲ ਜਾਵੇ, ਕੋਈ ਐਸਾ ਗੁਰਮੁਖ ਪਿਆਰਾ ਮਿਲ ਜਾਵੇ ਜਿਹੜਾ ਪਰਮੇਸ਼ਰ ਦੇ ਨਾਲ ਜੋੜ ਦੇਵੇ, ਜਿਹੜਾ ਮਾਲਕ ਦੇ ਨਾਲ ਜੋੜ ਦੇਵੇ, ਉਹਦੇ ਵੱਟੇ ਵਿੱਚ ਮੈਂ ਕੀ ਦੇਵਾਂਗਾ? ਸਤਿਗੁਰੂ ਕਹਿੰਦੇ ਨੇ ਕਿ ਚਰਨ ਗਹੋਂ, ਉਹਦੇ ਚਰਨ ਪਰਸਾਂ, ਆਪਣੀ ਮਿੱਠੀ ਜ਼ਬਾਨ ਤੋਂ ਉਹਦਾ ਵਧੀਆ ਨਾਮ ਜਪਾਂ, ਉਹਦੀ ਉਸਤਤੀ ਕਰਾਂ ਜਿਹੜਾ ਪਰਮੇਸ਼ਰ ਨਾਲ ਜੋੜੇ। ਦੀਜੈ ਪ੍ਰਾਣ ਅਕੋਰ, ਇੱਥੋਂ ਤੱਕ ਕਿ ਮੈਂ ਆਪਣੇ ਪ੍ਰਾਣ ਵੀ ਨਿਛਾਵਰ ਕਰ ਦਿਆਂ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ ਕਿ ਸਤਿਗੁਰੂ ਦੇ ਨਾਲ, ਪਰਮੇਸ਼ਰ ਨਾਲ ਜੋੜਨ ਵਾਲਾ ਹੋਵੇ ਤੇ ਮੈਂ ਆਪਣੇ ਪ੍ਰਾਣ ਵੀ ਉਹਦੇ ਤੋਂ ਨਿਛਾਵਰ ਕਰ ਦੇਵਾਂ ਰਹਾਉ। ਹੁਣ ਸਤਿਗੁਰੂ ਕਹਿੰਦੇ ਨੇ ਕਿ ਜੁੜਨ ਦਾ ਤਰੀਕਾ ਕੀ ਹੈ ਪਿਆਰਿਆ, ਤੇ ਜੁੜਨਾ ਕਿਵੇਂ ਆ? ਕਹਿੰਦੇ ਮਨ ਤਨ ਨਿਰਮਲ ਕਰਤ ਕਿਆਰੋ, ਹਰ ਸਿੰਚੇ ਸੁਧਾ ਸੰਜੋਰ। ਪਿਆਰਿਆ, ਆਪਣੇ ਮਨ ਅਤੇ ਤਨ ਨੂੰ ਇੱਕ ਨਿਰਮਲ ਪਵਿੱਤਰ ਕਿਆਰਾ ਬਣਾ ਲਾ। ਜਿਵੇਂ ਜ਼ਮੀਨ ਦੇ ਵਿੱਚ ਵੱਟਾਂ ਪਾ ਕੇ ਆਪਾਂ ਪੈਲੀ ਨੂੰ ਵੱਤਰ ਕਰਨਾ ਹੁੰਦਾ ਪਿਆਰਿਓ, ਉਸ ਤਰੀਕੇ ਦੇ ਨਾਲ ਕਿਆਰਾ ਬਣਾ ਕੇ ਚਾਰੇ ਬੰਨੇ ਵੱਟਾਂ ਪੱਕੀਆਂ ਕਰ ਤੇ ਫੇਰ ਉਹਦੇ ਵਿੱਚ ਪਾਣੀ ਛੱਡ। ਇੱਕ ਮੂੰਹੇ ਤੋਂ ਪਾਣੀ ਛੱਡੇਗਾ, ਜਦੋਂ ਲਬਾ ਲਬ ਕਿਆਰਾ ਭਰ ਜਾਵੇਗਾ ਨਾ, ਤੇ ਉਹ ਪੈਲੀ ਜਿਹੜੀ ਆ ਆਪ ਸਭ ਨੂੰ ਪਤਾ ਹੈ ਕਿ ਵੱਤਰ ਹੋ ਗਈ, ਉਹ ਪੈਲੀ ਜਿਹੜੀ ਆ ਸਿੰਜ ਗਈ। ਤੇ ਸਤਿਗੁਰੂ ਕਹਿੰਦੇ ਮਨ ਤਨ ਨਿਰਮਲ ਕਰਤ ਕਿਆਰੋ, ਹਰ ਸਿੰਚੇ ਸੁਧਾ ਸੰਜੋਰ। ਇਸ ਤਰੀਕੇ ਦੇ ਨਾਲ ਮਨ ਤੇ ਤਨ ਨੂੰ ਇੱਕ ਪਵਿੱਤਰ ਕਿਆਰਾ ਬਣਾ ਲਾ, ਉਸ ਕਿਆਰੇ ਦੇ ਵਿੱਚ ਨਾਮ ਜਲ ਪਾ ਕੇ ਉਹਨੂੰ ਲਬਾ ਲਬ ਭਰ ਲਾ। ਤੇ ਜਦੋਂ ਫਿਰ ਭਰ ਲਵੇਂਗਾ ਨਾਮ ਜਲ ਦੇ ਨਾਲ, ਹੁਣ ਜੇ ਪੈਲੀ ਦੇ ਵਿੱਚ ਪਾਣੀ ਪੈ ਗਿਆ, ਵੱਟਾਂ ਮਜ਼ਬੂਤ ਹੋ ਗਈਆਂ, ਪੈਲੀ ਭਰ ਗਈ, ਜਿਵੇਂ ਆਪਾਂ ਝੋਨਾ ਲਾਉਣ ਵਾਸਤੇ ਕੱਦੂ ਮਾਰਦੇ ਹਾਂ ਪਿਆਰਿਓ, ਤਾਂ ਲਬਾ ਲਬ ਭਰ ਕੇ ਉਹਦੇ ਵਿੱਚ ਝੋਨਾ ਲਾਉਣੇ ਆ, ਪਾਣੀ ਉਹਦੇ ਵਿੱਚੋਂ ਕਿਸੇ ਪਾਸੇ ਜਾਣ ਨਹੀਂ ਦਿੰਦੇ। ਇਸੇ ਤਰ੍ਹਾਂ ਸਤਿਗੁਰੂ ਕਹਿੰਦਾ ਹੈ ਵੀ ਆਪਣੇ ਮਨ ਤੇ ਨਿਰਮਲ ਪਵਿੱਤਰ ਕਿਆਰਾ ਬਣਾ ਕੇ ਉਹਨੂੰ ਸਿੰਜ ਲਾ ਨਾਮ ਜਲ ਦੇ ਨਾਲ। ਜਦੋਂ ਨਾਮ ਜਲ ਦੇ ਨਾਲ ਸਿੰਜ ਲਏਗਾ ਨਾ, ਤੇ ਫਿਰ ਯਾ ਰਸ ਮੇ ਮਗਨ ਹੋਤ ਕਿਰਪਾ ਤੇ ਮਹਾ ਵਿਖਿਆ ਤੇ ਤੋਰ, ਜਦੋਂ ਉਹਦੇ ਵਿੱਚ ਹੋਰ ਕੋਈ ਚੀਜ਼ ਹੀ ਨਹੀਂ ਜਾਣੀ। ਜੇ ਕਿਆਰਾ ਭਰਿਆ ਜਲ ਦੇ ਨਾਲ, ਕਿਆਰੇ ਭਰੇ ਦੇ ਵਿੱਚ ਹੋਰ ਪਾਣੀ ਨਹੀਂ ਪੈਣਾ। ਜਿਵੇਂ ਇਸੇ ਤਰ੍ਹਾਂ ਹੀ ਆਪਣੇ ਮਨ ਨੂੰ ਨਿਰਮਲ ਪਵਿੱਤਰ ਕਿਆਰਾ ਬਣਾ ਲਿਆ ਤੂੰ, ਉਹਦੇ ਵਿੱਚ ਨਾਮ ਜਲ ਪ੍ਰਵੇਸ਼ ਕਰ ਗਿਆ ਤੇ ਬਾਅਦ ਦੇ ਵਿੱਚ ਹੋਰ ਕੋਈ ਚੀਜ਼ ਇੰਟਰ ਨਹੀਂ ਹੋਣੀ। ਤੇ ਇਸ ਤਰੀਕੇ ਦੇ ਨਾਲ ਤੂੰ ਇਸ ਰਸ ਦੇ ਵਿੱਚ ਮਗਨ ਹੋ ਜਾਵੇਂਗਾ ਤੇ ਬੰਧਨਾਂ ਤੋਂ ਛੁਟਕਾਰਾ ਮਿਲ ਜਾਏਗਾ, ਵਿਖਿਆ ਤੋਂ, ਜ਼ਹਿਰ ਤੋਂ ਛੁਟਕਾਰਾ ਮਿਲ ਜਾਵੇਗਾ। ਆਇਓ ਸ਼ਰਨ ਦੀਨ ਦੁਖ ਭੰਜਨ, ਚਿਤਵ ਤੁਮਰੀ ਓਰ। ਐ ਮਾਲਕ, ਐ ਦੀਨ ਦੁਖੀਆਂ ਦੇ, ਅੱਤ ਕੰਗਾਲਾਂ ਦੀ ਸਹਾਇਤਾ ਕਰਨ ਵਾਲੇ ਪਰਮੇਸ਼ਰ। ਆਪ ਜੀ ਦੇ ਨਾਲ ਇੱਕ ਛੋਟੀ ਜਿਹੀ ਮੈਂ ਸਾਖੀ ਸਾਂਝੀ ਕਰਾਂ। ਪਿੱਛੇ ਜਿਹੇ ਥੋੜ੍ਹੇ ਦਿਨਾਂ ਦੀ ਗੱਲ ਹੈ, ਕਣਕਾਂ ਅਜੇ ਵੱਢਣ ਵਾਲੀਆਂ ਸਨ ਤੇ ਬੱਦਲ ਪੱਛਮ ਵਾਲੇ ਬੰਨਿਓਂ ਇਤਨਾ ਕੁ ਬੱਦਲ ਚੜ੍ਹ ਕੇ ਆਇਆ ਪਿਆਰਿਓ, ਤੇ ਲੱਗਦਾ ਸੀ ਕਿ ਇਹ ਅਣਹੋਣੀ ਕੋਈ ਨਾ ਕੋਈ ਵਾਪਰੇਗੀ। ਇਤਨਾ ਕਾਲਾ ਸ਼ਾਹ ਬੱਦਲ ਸੀ, ਕਿਉਂਕਿ ਜਗ੍ਹਾ ਜਗ੍ਹਾ ਤੇ ਗੜੇਮਾਰੀ ਹੋ ਰਹੀ ਸੀ। ਤੇ ਪਿਆਰਿਓ, ਮਨ ਦੇ ਵਿੱਚ ਦਾਸ ਦੇ ਵਿਚਾਰ ਆਈ, ਕਿਉਂ ਨਾ ਅਰਦਾਸ ਕੀਤੀ ਜਾਵੇ। ਦੂਜੇ ਬੰਨੇ ਮਨ ਦੇ ਵਿੱਚ ਇਹ ਗੱਲ ਆਈ ਕਿ ਇਹ ਜਿਹੜਾ ਫੁਰਨਾ ਵੀ ਲੈਣਾ ਪਾਪ ਹੈ, ਕਿਉਂ ਸਤਿਗੁਰੂ ਦੀ ਕਿਰਪਾ ਜਿਹੜੀ ਆ, ਸਤਿਗੁਰੂ ਜੋ ਕਰ ਰਿਹਾ ਉਹਦੇ ਰਾਹ ਦੇ ਵਿੱਚ ਅੜਿੱਕਾ ਡਾਹੁਣਾ ਪਾਪ ਹੈ। ਪਰ ਮਨ ਨਹੀਂ ਟਿਕਿਆ, ਮਨ ਨਹੀਂ ਖੜੋਤਾ ਕਿ ਝੋਨਾ ਮਾਰਿਆ ਗਿਆ, ਫਸਲ ਕਣਕ ਦੀ ਆਈ ਏ, ਹਰ ਪਰਿਵਾਰ ਦੀ ਰੋਜੀ ਰੋਟੀ ਹੈ, ਜੇ ਐਸਾ ਕੰਮ ਬਣ ਗਿਆ ਤੇ ਕੀ ਬਣੇਗਾ? ਅਰਦਾਸ ਬੇਨਤੀ ਕੀਤੀ ਸਤਿਗੁਰੂ ਦੇ ਅੱਗੇ, ਸੱਚੇ ਪਾਤਸ਼ਾਹ ਬਖਸ਼ ਲੈ। ਚਲੋ ਆਪਾਂ ਤੇ ਕੌਣ ਹੈ, ਤੁਹਾਡੇ ਚਰਨਾਂ ਦੀ ਧੂੜ ਆ ਪਿਆਰਿਓ। ਸਤਿਗੁਰੂ ਦੀ ਕਿਰਪਾ ਹੋਈ, ਉਹ ਬੱਦਲ ਜਿਹੜਾ ਹੈ ਇੱਧਰੋਂ ਵਾਪਸ ਜਾ ਕੇ ਮਾਝੇ ਦੇ ਵਿੱਚ ਵਰ ਗਿਆ। ਮੈਂ ਇਹ ਨਹੀਂ ਕਹਿੰਦਾ ਕਿ ਮੇਰੇ ਕਰਕੇ ਨਾ, ਮਤਲਬ ਹੀ ਨਹੀਂ, ਪਰ ਮੈਂ ਜਿਹੜੀ ਸਾਖੀ ਤੁਹਾਨੂੰ ਬਿਆਨ ਕਰਨ ਲੱਗਾ ਹਾਂ ਕਿ ਭਗਤ ਜਿਹੜਾ ਸੀ ਗੁਰੂ ਸਾਹਿਬ ਦਾ ਇੱਕ ਸਿੱਖ ਸੀ ਭਾਈ ਜੀਵਾ।
ਭਾਈ ਜੀਵਾ ਗੁਰੂ ਸਾਹਿਬ ਵਾਸਤੇ ਰੋਜ਼ਾਨਾ ਖਿਚੜੀ ਬਣਾ ਕੇ ਲਿਆਉਂਦਾ ਸੀ, ਖਿਚੜੀ। ਇੱਕ ਦਿਨ ਇਤਨਾ ਹਨੇਰ ਉੱਠਿਆ, ਉਸ ਹਨੇਰ ਦੇ ਵਿੱਚ ਖਿਚੜੀ ਤਿਆਰ ਕਰਨੀ ਸੀ, ਇਸ਼ਨਾਨ ਪਾਣੀ ਕਰਨਾ ਸੀ। ਕਹਿਣ ਲੱਗਾ, ਭੋਲਾਪਣ ਸੀ ਨਾ, ਕਹਿਣ ਲੱਗਾ, ਅਰਦਾਸ ਬੇਨਤੀ ਉਹਨੇ ਕੀਤੀ, ਅਕਾਲ ਪੁਰਖ ਪਰਮਾਤਮਾ ਜੀ, ਮੈਂ ਆਪਣੇ ਸਤਿਗੁਰੂ ਵਾਸਤੇ ਖਿਚੜੀ ਤਿਆਰ ਕਰਨੀ ਹੈ ਤੇ ਸਮਾਂ ਬਖਸ਼, ਅਗਰ ਹਨੇਰੀ ਆ ਗਈ ਤੇ ਖਿਚੜੀ ਦੇ ਵਿੱਚ ਘੱਟਾ ਮਿੱਟੀ ਪੈ ਜਾਵੇਗਾ, ਖਿਚੜੀ ਦੇ ਵਿੱਚ ਰੇਤਾ ਦੀ ਕਿਰਕ ਆਵੇਗੀ, ਸਤਿਗੁਰੂ ਪ੍ਰਸੰਨ ਨਹੀਂ ਹੋਣਗੇ, ਕਿਰਪਾ ਕਰੋ ਹਨੇਰੀ ਨੂੰ ਕੁਝ ਸਮੇਂ ਵਾਸਤੇ ਰੋਕ ਦਿਓ। ਤੇ ਪਿਆਰਿਓ, ਜਦੋਂ ਅਰਦਾਸ ਬੇਨਤੀ ਜਿਹੜੀ ਹੈ ਨਾ, ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ। ਸੱਚੇ ਮਨ ਦੇ ਨਾਲ ਅਰਦਾਸ ਕਰਕੇ ਵੇਖ ਲਓ। ਸਤਿਗੁਰੂ ਕਹਿੰਦਾ ਅੱਖ ਝਮਕਣ ਦੇ ਸਮੇਂ ਦੇ ਵਿੱਚ ਪਰਮੇਸ਼ਰ ਦੀ ਪ੍ਰਾਪਤੀ ਹੁੰਦੀ ਹੈ, ਪਰ ਸੱਚੇ ਮਨ ਦੇ ਨਾਲ ਸਾਡੇ ਕੋਲ ਹੁੰਦੀ ਨਹੀਂ। ਸਾਨੂੰ ਲੱਖਾਂ ਜਨਮ ਲੈਣੇ ਪੈਂਦੇ ਆ, ਫਿਰ ਵੀ ਪਰ ਉਤਾਰਾ ਨਹੀਂ ਹੁੰਦਾ। ਪਰ ਪਿਆਰਿਓ, ਉਸ ਸਿੱਖ ਨੇ ਅਰਦਾਸ ਕੀਤੀ, ਭਾਈ ਜੀਵੇ ਨੇ, ਹਨੇਰੀ ਰੁਕ ਗਈ। ਇਸ਼ਨਾਨ ਪਾਣੀ ਕੀਤਾ, ਇਸ਼ਨਾਨ ਪਾਣੀ ਕਰਨ ਉਪਰੰਤ ਖਿਚੜੀ ਤਿਆਰ ਕੀਤੀ। ਬੜਾ ਮਨ 'ਚ ਖੁਸ਼ ਆ, ਪ੍ਰਸੰਨ ਆ, ਜਿਵੇਂ ਮੇਰੇ ਮਨ 'ਚ ਸੀ ਕਿ ਮਾਲਕ ਨੇ ਪਾਸੇ ਟਾਲ ਦਿੱਤਾ ਕੰਮ, ਚਲੋ ਵਾਹਿਗੁਰੂ ਕਿਰਪਾ ਕਰੇ, ਜੀਆਂ ਦਾ ਦਾਣਾ ਪਾਣੀ ਹੈ। ਬੜੀ ਮਨ ਦੇ ਵਿੱਚ ਖੁਸ਼ੀ ਹੋਈ ਪਿਆਰਿਓ, ਚਾਈਂ ਚਾਈਂ ਖਿਚੜੀ ਲੈ ਕੇ ਗੁਰੂ ਸਾਹਿਬ ਦੇ ਦਰ ਤੇ ਜਦੋਂ ਪਹੁੰਚਿਆ ਤੇ ਗੁਰੂ ਸਾਹਿਬ ਨੇ ਦੂਰੋਂ ਵੇਖਿਆ, ਮੰਜੇ ਤੇ ਬੈਠੇ ਸਤਿਗੁਰੂ ਜਦੋਂ ਅੱਗੇ ਖਿਚੜੀ ਰੱਖੀ ਭਲਿਓ, ਤੇ ਗੁਰੂ ਸਾਹਿਬ ਨੇ ਭੁਆ ਕੇ ਮੂੰਹ ਦੂਜੇ ਬੰਨੇ ਕਰ ਲਿਆ। ਹੁਣ ਭਾਈ ਜੀਵੇ ਨੇ ਚੁੱਕੀ ਖਿਚੜੀ ਦੂਜੇ ਬੰਨੇ ਕਰ ਲਈ। ਹੁਣ ਜਦੋਂ ਦੂਜੇ ਬੰਨੇ ਖਿਚੜੀ ਰੱਖੀ ਪਿਆਰਿਓ, ਤੇ ਗੁਰੂ ਸਾਹਿਬ ਨੇ ਮੂੰਹ ਭੁਆ ਕੇ ਦੂਜੇ ਬੰਨੇ ਕਰ ਲਿਆ। ਬੜਾ ਮਨ ਦੇ ਵਿੱਚ ਪਸ਼ੇਮਾਨ ਹੋਇਆ, ਬੜਾ ਖੁਸ਼ ਕਿ ਅੱਜ ਬੜੀ ਸੋਧਨਾ ਨਾਲ ਤਿਆਰ ਕਰਕੇ ਖਿਚੜੀ ਲਿਆਇਆ, ਸਤਿਗੁਰੂ ਛਕਣਗੇ, ਪ੍ਰਸੰਨ ਹੋ ਜਾਵਣਗੇ। ਪਰ ਇਹਨਾਂ ਨੇ ਤਾਂ ਮੇਰੀ ਲਿਆਂਦੀ ਹੋਈ ਚੀਜ਼ ਮਨ ਦੇ ਵਿੱਚ ਕੀ ਗੁਸਤਾਖੀ ਹੋ ਗਈ ਹੋਵੇ, ਇਸ਼ਨਾਨ ਪਾਣੀ ਵੀ ਕੀਤਾ, ਸੋਧਨਾ ਨਾਲ ਭਾਂਡੇ ਤਿਆਰ ਕੀਤੇ, ਸਾਰਾ ਕੁਝ ਕੀਤਾ, ਇਹ ਕੀ ਬਣ ਗਿਆ? ਚਰਨਾਂ ਤੇ ਢਹਿ ਪਿਆ, ਮੱਥਾ ਟੇਕ ਕੇ ਕਹਿਣ ਲੱਗਾ, ਸਤਿਗੁਰੂ ਕੀ ਗੁਸਤਾਖੀ ਹੋ ਗਈ ਦਾਸ ਨੂੰ ਦੱਸੋ, ਮੈਨੂੰ ਪਤਾ ਨਹੀਂ ਜੇ। ਕਹਿਣ ਲੱਗੇ, ਜਿਹੜਾ ਤੂੰ ਅਨਰਥ ਕਰਕੇ ਆਇਆ, ਜਿਹੜਾ ਤੂੰ ਪਾਪ ਕਰਕੇ ਆਇਆ। ਕਹਿੰਦੇ ਜੀ ਕੀ ਪਾਪ? ਕਹਿੰਦਾ ਅਰਦਾਸ ਨਹੀਂ ਕੀਤੀ?
ਹੱਥ ਜੋੜ ਕੇ ਕਹਿੰਦਾ, ਜੀ ਅਰਦਾਸ ਕੀਤੀ ਸੀ, ਪਰ ਅਰਦਾਸ ਤੇ ਇਸ ਕਰਕੇ ਕੀਤੀ ਸੀ ਖਿਚੜੀ ਦੇ ਵਿੱਚ ਘੱਟਾ ਮਿੱਟੀ ਨਾ ਪਵੇ, ਮੇਰੇ ਸਤਿਗੁਰੂ ਨੇ, ਮੇਰੇ ਦਾਤੇ ਨੇ ਖਿਚੜੀ ਛਕਣੀ ਹੈ। ਕਹਿਣ ਲੱਗਾ, ਭਲਿਆ, ਉਸ ਹਨੇਰ ਦੇ ਨਾਲ 84 ਲੱਖ ਜੂਨ ਦੇ ਵਿੱਚੋਂ ਜਿਹੜੇ ਖੁੱਡਾਂ ਦੇ ਵਿੱਚ ਕੀੜੇ ਮਕੌੜੇ ਬੈਠੇ ਆ ਨਾ, ਇਹ ਅਨਾਜ ਉਹਨਾਂ ਤੱਕ ਪਹੁੰਚਣਾ ਸੀ, ਹਵਾ ਨੇ ਉਡਾ ਕੇ ਉਹਨਾਂ ਦੀਆਂ ਖੁੱਡਾਂ 'ਚ ਪਹੁੰਚਾਉਣਾ ਸੀ। ਤੂੰ ਲੱਖਾਂ ਜੀਅ ਭੁੱਖੇ ਮਾਰ ਕੇ ਇੱਕ ਸਤਿਗੁਰੂ ਨੂੰ ਰਜਾਉਣ ਵਾਸਤੇ ਖਿਚੜੀ ਬਣਾ ਕੇ ਲਿਆ, ਤੇਰੀ ਖਿਚੜੀ ਨਹੀਂ ਮਨਜ਼ੂਰ। ਢਹਿ ਕੇ ਚਰਨਾਂ ਤੇ ਪੈ ਗਿਆ। ਕਹਿਣ ਲੱਗਾ, ਸਤਿਗੁਰੂ ਤੁਸੀਂ ਜਾਣੀ ਜਾਣ, ਮੈਂ ਨਿਮਾਣਾ ਹਾਂ, ਅਸੀਂ ਭੁੱਲਣਹਾਰ ਹਾਂ, ਨਿੱਤ ਹੀ ਭੁੱਲਾਂ ਕਰਦੇ ਹਾਂ, ਤੇ ਉਹ ਸਾਨੂੰ ਬਖਸ਼ ਲਵੋ, ਮੈਨੂੰ ਇਸ ਗੱਲ ਦਾ ਨਹੀਂ ਸੀ ਪਤਾ। ਹੁਣ ਪਿਆਰਿਓ, ਸਮਾਂ ਮੈਂ ਜ਼ਿਆਦਾ ਨਹੀਂ ਲੈਣਾ, 2 ਮਿੰਟ ਹੋਰ ਲਵਾਂਗਾ। ਜਿਹੜਾ ਕੋਈ ਵੀ ਕੰਮ ਹੈ, ਜਿਵੇਂ ਸਤਿਗੁਰੂ ਦੇ ਦਰ ਤੋਂ ਰੁੱਸੇ ਹੋਏ ਕੀਰਤਨੀਏ ਗਏ ਸੀ, ਭਾਈ ਗੁਰਦਾਸ ਜੀ ਗਿਆ ਸੀ, ਹੁਕਮ ਹੋਇਆ ਸੀ ਕਿ ਦਾੜ੍ਹੀ ਫੜ ਕੇ ਲਿਆਉਣੀ, ਜਿਹੜਾ ਉਹਨਾਂ ਨੂੰ ਇੱਥੇ ਹਾਜ਼ਰ ਕਰੇਗਾ। ਪਰ ਗੁਰੂ ਸਵਾਰਿਓ, ਸਿੱਖ ਨੇ ਆਪਣੀ ਦਾੜ੍ਹੀ ਆਪਣੇ ਹੱਥ 'ਚ ਆਪੇ ਫੜ ਕੇ ਲਿਆਂਦੀ ਸੀ, ਗੁਰੂ ਦਰ ਤੇ ਹਾਜ਼ਰ ਹੋ ਗਿਆ, ਸਤਿਗੁਰੂ ਤੁਹਾਡਾ ਹੁਕਮ ਹੈ। ਕੋਈ ਰਾਹ ਲੱਭਣਾ ਪੈਂਦਾ ਹੈ ਕੰਮ ਦਾ। ਹੁਣ ਇੱਕ ਬੰਨੇ ਅਸੀਂ ਕਹਿ ਦਈਏ ਕਿ ਅਸੀਂ ਸਦਾ ਹੀ ਸੱਚ ਬੋਲਦੇ ਹਾਂ, ਸੱਚ ਹੀ ਬੋਲਣਾ ਹੈ। ਕਈ ਵਾਰੀ ਤੁਹਾਡਾ ਸੱਚ ਬੋਲਿਆ ਪਾਪ ਹੋ ਜਾਂਦਾ ਜੇ, ਤੇ ਕਈ ਵਾਰੀ ਤੁਹਾਡਾ ਝੂਠ ਬੋਲਿਆ ਪੁੰਨ ਹੋ ਜਾਂਦਾ ਹੈ। ਹੁਣ ਤੁਸੀਂ ਆਖੋਗੇ ਇਹ ਕਿਵੇਂ? ਹੁਣ ਗੁਰੂ ਸਵਾਰਿਓ, ਦੂਰ ਦੁਰਾਡੇ ਖੇਤਾਂ ਦੇ ਵਿੱਚ ਘਰ ਹੋਵੇ, ਕੋਈ ਅਬਲਾ ਨਾਰੀ ਭੱਜੀ ਜਾਂਦੀ ਹੋਵੇ, ਪੰਜ ਸੱਤ ਬੰਦੇ ਮਗਰ ਲੱਗੇ ਹੋਣ ਮਾਰਨ ਵਾਲੇ, ਉਸ ਘਰ ਦੇ ਵਿੱਚ ਇਕੱਲਾ ਜੀ ਹੋਵੇ, ਬਾਹਰਲੇ ਬੰਨੇ ਬੈਠਾ ਹੋਵੇ, ਉਸ ਬੀਬੀ ਨੂੰ ਸ਼ਰਨ ਦੇ ਦੇਵੇ। ਤੇ ਜਦੋਂ ਮਗਰਲੇ ਆਣ ਕੇ ਪੰਜ ਸੱਤ ਬੰਦੇ ਪੁੱਛਣ, ਭਾਈ ਭਲਿਆ, ਇੱਧਰ ਬੀਬੀ ਆਈ ਤੇ ਤੁਹਾਡੇ ਘਰ ਤਾਂ ਨਹੀਂ ਵੜੀ? ਵੜੀ ਤੇ ਘਰ ਹੀ ਹੈ ਨਾ। ਹੁਣ ਜੇ ਉਹ ਸੱਚ ਬੋਲ ਦਵੇ ਕਿ ਇਹ ਸਾਡੇ ਘਰ ਵੜੀ ਹੈ, ਮੈਂ ਤਾਂ ਸੱਚ ਬੋਲਣਾ, ਝੂਠ ਨਹੀਂ ਬੋਲਣਾ, ਉਹਨੂੰ ਵੀ ਮਾਰ ਜਾਣਗੇ ਤੇ ਬੀਬੀ ਨੂੰ ਮਾਰ ਜਾਣਗੇ, ਅਨਰਥ ਹੋ ਗਿਆ ਨਾ, ਸੱਚ ਬੋਲਿਆ ਪਾਪ ਹੋ ਗਿਆ। ਹੁਣ ਉੱਥੇ ਕੀ ਕਹੇਗਾ? ਮੈਂ ਨਹੀਂ ਦੇਖੀ ਭਾਈ, ਅੱਗੇ ਚਲੀ ਗਈ ਹੈ, ਦੇਖ ਲਓ। ਬੋਲਿਆ ਤਾਂ ਝੂਠ, ਪਰ ਉਹ ਪਰਮੇਸ਼ਰ ਦੇ ਦਰ ਤੇ ਉਹ ਪੁੰਨ ਹੋ ਗਿਆ। ਇਸ ਕਰਕੇ ਜਿਹੜੀ ਕੋਈ ਵੀ ਹੈ ਬਾਤ, ਕੋਈ ਵੀ ਹੈ, ਦਾਨ ਕਰਨਾ ਵੀ ਜਿਹੜਾ ਸਤਿਗੁਰੂ ਕਹਿੰਦੇ ਅਕਲੀ ਕੀਜੇ ਦਾਨ। ਦਾਨ ਜਿਹੜਾ ਕਰਨਾ ਉਹ ਵੀ ਅਕਲ ਨਾਲ। ਡੂੰਘੀਆਂ ਖੋਜਾਂ, ਡੂੰਘੀਆਂ ਸਤਿਗੁਰੂ ਦੀਆਂ ਰਮਜ਼ਾਂ, ਇਹ ਸਮੁੰਦਰ ਹੈ, ਇਹ ਇੰਨੇ ਸਮੇਂ ਦੇ ਵਿੱਚ ਆਪਾਂ ਸਾਂਝ ਨਹੀਂ ਪਾ ਸਕਦੇ। ਸਹਿਜੇ ਸਹਿਜੇ ਆਹਿਸਤਾ ਆਹਿਸਤਾ ਜਿਤਨੀ ਕੁ ਪਰਮੇਸ਼ਰ ਕਿਰਪਾ ਕਰਦਾ ਹੈ, ਆਪ ਜੀ ਨਾਲ ਸਾਂਝ ਪਾਈ ਜਾਂਦੀ ਹੈ। ਸੋ ਆਓ ਅਖੀਰਲੀ ਪੰਕਤੀ ਆਪਾਂ ਤੁਹਾਡੇ ਨਾਲ ਸਾਂਝੀ ਕਰਕੇ ਸਮਾਪਤੀ ਕਰੀਏ। ਆਇਓ ਸ਼ਰਨ ਦੀਨ ਦੁਖ ਭੰਜਨ, ਚਿਤਵੋ ਤੁਮਰੀ ਓਰ।
ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਐ ਅਤ ਕੰਗਾਲਾਂ ਦੀ ਸਹਾਇਤਾ ਕਰਨ ਵਾਲੇ ਪਾਤਸ਼ਾਹ, ਤੇਰੇ ਦਰ ਤੇ ਆਏ ਹਾਂ, ਚਿੱਤ ਵੀ ਤੇਰੇ ਨਾਲ ਜੋੜਿਆ ਹੈ, ਮੰਗ ਕੀ ਹੈ? ਅਭੈ ਪਦ ਦਾਨ ਸਿਮਰਨ ਸੁਆਮੀ ਕੋ, ਪ੍ਰਭ ਨਾਨਕ ਬੰਧਨ ਛੋਰ। ਮੈਨੂੰ ਐਸਾ ਦਾਨ ਦੇ ਸਿਮਰਨ ਦਾ ਕਿ ਮੇਰੇ ਸਾਰੇ ਜਿਹੜੇ ਬੰਧਨ ਨੇ, ਜਿਹੜੇ ਗਲਤ ਫਾਹੀਆਂ ਮੇਰੇ ਤੇ ਪੈ ਗਈਆਂ ਨੇ, ਜਿਹੜੇ ਮੇਰੇ ਕੋਲੋਂ ਗੁਨਾਹ ਹੋਏ ਨੇ, ਸਾਰੇ ਮਾਫ ਕਰ ਦੇ, ਮੈਨੂੰ ਬੰਧਨਾਂ ਤੋਂ ਛੁਟਕਾਰਾ ਦਵਾ ਦੇ, ਮੈਂ ਤੇਰੇ ਦਰ ਤੇ ਆਇਆ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।